ਹਾਂਜੀ, ਜਿਹੜੀ ਇਹ ਚੱਲ ਰਹੀ ਹੈ ਆਪਣੇ ਨਸ਼ਿਆਂ ਦੇ ਖਿਲਾਫ ਸਖਤੀ ਹੈ, ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਧਾਰੀਵਾਲ ਥਾਣੇ 'ਚ FIR number 37 ਤੇ FIR number 38 ਦਰਜ ਕੀਤੀ ਹੈ। 37 ਨੰਬਰ ਸਾਡੇ ਕੋਲ ਅਰਸ਼ਦੀਪ ਸਿੰਘ ਤੇ ਇੱਕ ਸੁਖਦੇਵ ਬਿੱਲਾ ਜੀ, ਉਹਨਾਂ ਨੂੰ ਅਫੀਮ ਦੇ ਸਮੇਤ ਕਾਬੂ ਕੀਤਾ ਹੈ। ਉਸ ਤੋਂ ਇਲਾਵਾ 38 ਨੰਬਰ FIR 'ਚ ਥੋਮਸ ਮਸੀਹ ਏਲੀਅਸ ਪੰਮਾ ਹੈ, ਉਹਦੇ ਕੋਲ 7 ਗ੍ਰਾਮ ਹੀਰੋਇਨ ਹੈ ਤੇ ਉਹਨੂੰ ਅਰੈਸਟ ਕੀਤਾ ਤੇ FIR ਦਰਜ ਕੀਤੀ ਹੈ। ਹਾਂਜੀ, ਇਹਦੇ ਤਹਿਤ ਅਸੀਂ ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ ਸੀ ਕਿਹੜੇ ਬੰਦੇ ਜਿਹੜੇ ਆ ਉਹ ਨਸ਼ੇ ਦੇ ਪੈਡਲਰ ਨੇ ਜਾਂ ਸਪਲਾਇਰ ਨੇ। ਉਹਨਾਂ ਨੂੰ ਕਰਨ ਤੋਂ ਬਾਅਦ ਉਹਨਾਂ ਤੇ ਅਸੀਂ ਬਕਾਇਦਾ ਆਪਣੇ ਰੇਡ ਵਗੈਰਾ ਸੋਰਸਿਸ ਲਾ ਕੇ ਕਿੱਥੋਂ ਉਹ ਲਿਆਉਂਦੇ, ਕੀ ਕਰਦੇ ਆ, ਤੇ ਉਹ ਪ੍ਰੋਪਰ ਕਰਕੇ ਵਰਕ ਤੇ ਫਿਰ ਉਹਨਾਂ ਨੂੰ ਆਪਾਂ ਜਿਹੜਾ ਵਾ ਉਹ ਹੁਣ ਤੱਕ ਕਰੀਬ 26 FIR ਆਪਾਂ ਲਾਂਚ ਕੀਤੀਆਂ ਨੇ। 35 ਦੇ ਕਰੀਬ ਜਿਹੜੇ ਦੋਸ਼ੀ ਉਹ ਅਰੈਸਟ ਕੀਤੇ ਨੇ ਇਸੇ ਮੁਹਿੰਮ ਦੌਰਾਨ। ਤੇ ਇਸ ਤੋਂ ਇਲਾਵਾ ਜਿਹੜਾ ਆਪਾਂ ਮੀਟਿੰਗਸ ਜਿਹੜੀਆਂ ਨੇ ਉਹ ਸਾਡੀਆਂ ਚੱਲ ਰਹੀਆਂ ਨੇ ਤੇ ਜਿਹੜੇ ਪੈਡਲਰ ਨੇ, ਜਿਹੜੇ ਜਿੰਨੇ ਸਾਡੇ ਰਹਿ ਵੀ ਗਏ ਨੇ, ਇਹਨਾਂ ਤੇ ਵੀ ਸਾਡੇ ਰੈਗੂਲਰਲੀ ਜਿਹੜੇ ਆ ਉਹ ਅਸੀਂ ਉਹਨਾਂ ਦੇ ਕਰਕੇ ਰੇਡ ਵਗੈਰਾ ਵੀ ਕਰ ਰਹੇ ਹਾਂ ਤੇ ਉਹਨਾਂ ਨੂੰ ਜੋ ਵੀ ਆ ਫੜਨ ਦੀ ਜਿਹੜੀ ਸਾਡੀ ਪੂਰੀ ਉਹ ਚੱਲ ਰਹੀ ਹੈ ਕੋਸ਼ਿਸ਼। ਕਈ ਜਗ੍ਹਾ ਜਦੋਂ ਗਰਾਊਂਡਸ ਨੇ, ਬੱਚੇ ਖੇਡਣ ਆਉਂਦੇ ਆ, ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ, ਉਹਨਾਂ ਨਾਲ ਮੀਟਿੰਗਸ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਵੀ ਪਬਲਿਕ ਅਵੇਅਰਨੈਸ ਮੀਟਿੰਗਸ ਵੀ ਚੱਲ ਰਹੀਆਂ ਨੇ। ਤੇ ਹੁਣ ਅੱਜ ਹੀ ਜਿਹੜਾ ਵਾ ਸਾਡੇ ਅਸੀਂ ਦੋ ਜਿਹੜੇ ਉਹ ਇੱਥੇ ਨਾ ਐਡਮਿਟ ਕਰਾਏ ਨੇ, ਦੋ ਮੁੰਡੇ ਸੀਗੇ, ਉਹਨਾਂ ਨੂੰ ਅਜੇ ਸ਼ੁਰੂ ਹੀ ਸੀਗਾ ਪੀਣ ਦਾ, ਉਹਨਾਂ ਨੂੰ ਅਸੀਂ ਇੱਥੇ ਗੌਰਮੈਂਟ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਉਹ 'ਚ ਦਾਖਲ ਕਰਾਇਆ। ਸਾਡੇ ਕੋਲ ਜਦੋਂ ਵੀ ਕੋਈ ਪਹੁੰਚ ਕਰਦਾ, ਜੋ ਵੀ ਅਸੀਂ ਮੈਕਸਿਮਮ ਹੈਲਪ ਜਿਹੜੀ ਆ ਉਹ ਵੀ ਪੁਲਿਸ ਦੇ ਨਾਲ ਤੇ ਜੇ ਅਸੀਂ ਕਰ ਸਕਦੇ ਉਹ ਵੀ ਕਰ ਰਹੇ ਹਾਂ। ਲੱਗਦਾ ਹੈ ਕੋਈ ਸ਼ੱਕ ਵੀ ਪੈਂਦਾ ਤੇ ਤੁਰੰਤ ਜਿਹੜਾ ਵਾ ਉਹ ਆਪਣੇ ਪਿੰਡ 'ਚ ਜਾਂ ਮੋਹਤਬਰਾਂ ਨੂੰ ਜਾਂ ਸਾਡੇ ਤੱਕ ਸੰਪਰਕ ਕਰਨ, ਤਾਂ ਕਿ ਜਿਹੜੀ ਇਨੀਸ਼ੀਅਲ ਸਟੇਜ ਆ ਉਸ ਤੇ ਜੇ ਆਪਾਂ ਉਹਨੂੰ ਦਾਖਲ ਕਰਵਾ ਕੇ ਜੇ ਉਸ ਦਾ ਪ੍ਰੋਪਰ ਟਰੀਟਮੈਂਟ ਹੋ ਜੇ ਤੇ ਉਹ ਇਹ ਤੋਂ ਜਿਹੜਾ ਉਹਦਾ ਬਚਾਅ ਹੋ ਸਕਦਾ। ਮੈਸੇਜ ਤੇ ਇਹੀ ਹੈ ਜੀ, ਜੇ ਕੋਈ ਉਹਨਾਂ ਨੂੰ ਲੱਗਦਾ ਹੈ, ਪਹਿਲਾਂ ਵੀ ਸਾਡੇ ਜਿਹੜੇ ਨੰਬਰ ਹੈਲਪਲਾਈਨ ਹੈਗੇ ਆ ਜਾਂ ਸਾਡੇ ਵੀ ਨੰਬਰ ਆ, ਅਸੀਂ ਜਿੱਥੇ ਮੀਟਿੰਗਸ 'ਚ ਜਾਂਦੇ ਆ ਆਪਣਾ ਨੰਬਰ ਸ਼ੇਅਰ ਕਰਨੇ ਆ ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਾਨੂੰ ਫੀਡਬੈਕ ਵੀ ਆਉਂਦੀ ਆ ਵੀ ਉਹ ਸਾਡੇ ਇੱਦਾਂ ਜੀ ਇੱਦਾਂ, ਫਿਰ ਆਪਾਂ ਉੱਤੇ ਪ੍ਰੋਪਰ ਉਹਦਾ ਕਰਦੇ ਵੀ ਉਹਨੂੰ ਵੈਰੀਫਾਈ ਵੀ ਕਰਨੇ ਆ। ਤੇ ਇਹੀ ਆ ਕਿ ਸਾਨੂੰ ਸਾਡਾ ਸਹਿਯੋਗ ਕਰਨ ਤੇ ਆਪਾਂ ਕਿਉਂਕਿ ਜਿਹੜਾ ਇਹ ਹੈਗਾ ਵਾ ਨਸ਼ਿਆਂ ਵਾਲਾ ਕੋਹੜ ਜਿਹਾ ਵਾ, ਇਹਨੂੰ ਜਿਹੜਾ ਵਾ ਇਹਨੂੰ ਖਤਮ ਕੀਤਾ ਜਾ ਸਕੇ।